ਕਿਸਾਨਾਂ ਵੱਲੋਂ ਛੇ ਦਸੰਬਰ ਦਾ ਦਿਨ ਨਿਰਧਾਰਤ ਕੀਤਾ ਗਿਆ ਸੀ ਦਿੱਲੀ ਚਾਲੇ ਪਾਉਣ ਦੇ ਲਈ, ਤਾਂ ਪਹਿਲਾ ਜਥਾ ਰਵਾਨਾ ਹੋ ਰਿਹਾ ਹੈ। ਪਹਿਲਾ ਜਥਾ ਹੁਣ ਦਿੱਲੀ ਕੂਚ ਕਰ ਰਿਹਾ ਹੈ। ਮੇਰੇ ਪਿੱਛੇ ਦੇਖ ਰਹੇ ਹੋ, ਬਿਲਕੁਲ ਅਸੀਂ ਉਸ ਗਰਾਊਂਡ ਤੇ ਖੜੇ ਹਾਂ ਜਿੱਥੋਂ ਤੁਹਾਨੂੰ ਉੱਪਰ ਤਸਵੀਰ ਨਜ਼ਰ ਆ ਰਹੀਆਂ ਹੋਣਗੀਆਂ, ਜਿੱਥੋਂ ਇਹ ਜਥਾ ਰਵਾਨਾ ਕੀਤਾ ਜਾ ਰਿਹਾ ਹੈ। ਪੈਦਲ ਜਥਾ ਜਿਹੜਾ ਹੈਗਾ ਰਵਾਨਾ ਹੋਵੇਗਾ। ਮਰਜੀਵੜਿਆਂ ਦਾ ਜਥਾ ਹੈਗਾ ਇਸ ਦਾ ਨਾਮ ਰੱਖਿਆ ਗਿਆ ਹੈ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਪਹਿਲਾ ਜਥਾ ਇਹ ਰਵਾਨਾ ਹੋਣ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਔਰ ਦੂਜੇ ਪਾਸੇ ਤਮਾਮ ਉਹ ਕਿਸਾਨ ਜਿਹੜੇ ਹੈਗੇ ਨੇ, ਉਹ ਇੱਧਰ ਬੈਠ ਖੜੇ ਹੋਏ ਨੇ, ਆਪਣੇ ਜਿਹੜਾ ਜਥਾ ਰਵਾਨਾ ਹੋਇਆ ਉਸ ਨੂੰ ਇੱਥੋਂ ਭੇਜਦੇ ਹੋਏ ਜਿਹੜਾ ਹੈਗਾ ਦਿਖਾਈ ਦੇ ਰਹੇ ਨੇ। ਡਿਪਲਾਏ ਬਹੁਤ ਹੈਗੀ ਹੈ, ਦੂਜੇ ਪਾਸੇ ਪੁਲਿਸ ਦੀ ਡਿਪਲੋਇਮੈਂਟ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਹੈਗੀ ਆ। ਇਹ ਜਥਾ ਜਿਹੜਾ ਹੈਗਾ ਤੁਹਾਨੂੰ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਥਾ ਜਾ ਰਿਹਾ ਹੈ। ਔਰ ਅੱਜ ਤਮਾਮ ਕਿਸਾਨ ਆਗੂਆਂ ਵੱਲੋਂ ਇਹ ਗੱਲ ਸਪਸ਼ਟ ਤੌਰ ਤੇ ਕਹੀ ਗਈ ਸੀ ਕਿ ਕਿਸਾਨ ਸਿਰਫ ਤੇ ਸਿਰਫ ਝੰਡੇ ਲੈ ਕੇ ਹੱਥਾਂ ਦੇ ਵਿੱਚ ਜਾਣਗੇ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਗਾਂ ਨੂੰ ਲੈ ਕੇ ਪਿਛਲੇ ਫਰਵਰੀ ਤੋਂ ਲੈ ਕੇ ਜਿਹੜਾ ਹੈਗਾ ਇੱਥੇ ਧਰਨਾ ਲਗਾ ਕੇ ਬੈਠੇ ਹੋਏ ਨੇ। ਫਰਵਰੀ ਮਹੀਨੇ ਤੋਂ ਇਹ ਧਰਨਾ ਚੱਲ ਰਿਹਾ ਸੀ, ਤਾਂ ਤਕਰੀਬਨ ਅੱਠ ਮਹੀਨੇ ਇਸ ਧਰਨੇ ਨੂੰ ਹੋ ਚੁੱਕੇ ਨੇ ਔਰ ਦਸ ਮਹੀਨੇ ਜਿਹੜੇ ਹੈਗੇ ਨੇ ਧਰਨੇ ਨੂੰ ਪੂਰੇ ਹੋ ਚੁੱਕੇ ਨੇ। ਤੇ ਅੱਜ ਦਸ ਮਹੀਨੇ ਬਾਅਦ ਮੁੜ ਚਾਰ ਸਾਲ ਅੰਦੋਲਨ ਦੇ ਪੂਰੇ ਹੋਏ ਸੀ ਛੱਬੀ ਨਵੰਬਰ ਨੂੰ। ਉਸ ਦਿਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਆਪਣਾ ਮਰਨ ਵਰਤ ਜਿਹੜਾ ਰੱਖਿਆ ਗਿਆ ਸੀ, ਪਰ ਉਹਨਾਂ ਨੂੰ ਲੁਧਿਆਣਾ ਹਸਪੀਟਲ ਡੀਐਮਸੀ ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕਰ ਦਿੱਤਾ ਗਿਆ ਸੀ। ਤਿੰਨ ਦਿਨ ਬਾਅਦ ਉਹਨਾਂ ਦੀ ਰਿਹਾਈ ਹੁੰਦੀ ਹੈ ਤਾਂ ਉਹ ਖਨੌਰੀ ਬਾਰਡਰ ਤੇ ਆਪਣਾ ਮਰਨ ਵਰਤ ਸ਼ੁਰੂ ਕਰਦੇ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਜਥਾ ਅੱਗੇ ਵਧਦਾ ਹੋਇਆ, ਜਥਾ ਅੱਗੇ ਵਧ ਰਿਹਾ, ਇਹ ਪੂਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਦੂਜੇ ਪਾਸੇ ਲਗਾਤਾਰ ਕਿਸਾਨ ਆਗੂ ਇਸ ਗੱਲ ਦੀ ਅਪੀਲ ਕਰ ਰਹੇ ਨੇ ਕਿ ਕਿਸੇ ਨੇ ਘਬਰਾਉਣਾ ਨਹੀਂ ਹੈਗਾ ਔਰ ਕੋਈ ਹੂਟਿੰਗ ਨਾ ਕਰੇ। ਅਸੀਂ ਸਿਰਫ ਤੇ ਸਿਰਫ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧ ਰਹੇ ਹਾਂ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਜਥਾ ਅੱਗੇ ਵਧ ਰਿਹਾ ਹੈ, ਇਹ ਜਥਾ ਅੱਗੇ ਵਧ ਰਿਹਾ। ਇਹ ਸਿੱਧੇ ਤੌਰ ਤੇ ਕਿਸਾਨ ਆਗੂ ਕਹਿ ਰਹੇ ਨੇ ਕਿ ਅੱਠ ਘੰਟੇ ਜਿਹੜੇ ਕਿਸਾਨ ਚੱਲਣਗੇ ਔਰ ਅੱਠ ਘੰਟੇ ਚੱਲ ਕੇ ਜਿਹੜਾ ਹੈਗਾ ਤਕਰੀਬਨ ਇੱਕ ਦਿਨ ਦੇ ਵਿੱਚ ਚਾਲੀ ਕਿਲੋਮੀਟਰ ਦੀ ਦੂਰੀ ਤੈਅ ਹੋਵੇਗੀ। ਰੋਜ਼ਾਨਾ ਅੱਠ ਘੰਟੇ ਦੇ ਹਿਸਾਬ ਨਾਲ ਨੌਂ ਦਸੰਬਰ ਨੂੰ ਕਿਸਾਨ ਜਿਹੜੇ ਇਸ ਤੋਂ ਪਹਿਲੇ ਜਥੇ ਦੇ ਵਿੱਚ ਚੱਲੇ ਨੇ, ਉਹ ਪਾਣੀਪਤ ਜਿਹੜੇ ਹੈਗੇ ਨੌਂ ਦਸੰਬਰ ਨੂੰ ਪਹੁੰਚਣਗੇ ਔਰ ਨੌਂ ਦਸੰਬਰ ਨੂੰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਣੀਪਤ ਪਹੁੰਚ ਰਹੇ ਨੇ। ਇਸ ਨੂੰ ਲੈ ਕੇ ਅੱਜ ਤਮਾਮ ਸਾਰੇ ਪਾਸੇ ਤੋਂ ਬਿਆਨਬਾਜ਼ੀ ਵੀ ਹੋ ਰਹੀ ਹੈ। ਆਮ ਆਦਮੀ ਪਾਰਟੀ ਨੇ ਬੀਜੇਪੀ ਨੂੰ ਘੇਰਿਆ ਹੈ। ਮਰਜੀਵੜਿਆਂ ਦਾ ਜਥਾ ਜਿਹੜਾ ਹੋਇਆ ਸੀ ਉਸ ਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਨੇ, ਉਹਨਾਂ ਦਾ ਦੱਸ ਦਈਏ ਨਾਮ। ਤਕਰੀਬਨ ਤਕਰੀਬਨ ਪਹਿਲੇ ਜਥੇ ਦੇ ਵਿੱਚ ਇੱਕ ਸੌ ਇੱਕ ਜਿਹੜਾ ਹੈਗਾ ਮਰਜੀਵੜਿਆਂ ਦਾ ਜਥਾ ਜਿਹੜਾ ਹੈਗਾ ਰਵਾਨਾ ਹੋਇਆ। ਉਹਨਾਂ ਦੇ ਵਿੱਚ ਹੈਗੇ ਨੇ ਸੁਰਜੀਤ ਸਿੰਘ ਫੂਲ ਹੈਗੇ ਨੇ, ਇੰਦਰ ਮੋਹਨ ਸਿੰਘ ਹੈਗੇ ਨੇ, ਗੁਰਵੀਰ ਸਿੰਘ ਹੈਗੇ ਨੇ, ਬਲਵਿੰਦਰ ਸਿੰਘ ਹੈਗੇ ਨੇ, ਕੁਲਵੰਤ ਸਿੰਘ ਹੈਗੇ ਨੇ, ਕੁਲਦੀਪ ਸਿੰਘ ਵੀ ਉਹਨਾਂ ਦੇ ਵਿੱਚ ਸ਼ਾਮਲ ਨੇ ਜਥੇ ਦੇ ਵਿੱਚ। ਸਤਵਿੰਦਰ ਸਿੰਘ ਇਸ ਜਥੇ ਦਾ ਹਿੱਸਾ ਨੇ, ਬਲਕੌਰ ਸਿੰਘ ਇਸ ਜਥੇ ਦਾ ਹਿੱਸਾ ਨੇ, ਬਲਜਿੰਦਰ ਸਿੰਘ ਚੰਡਾਲਾ ਇਸ ਜਿਹੜਾ ਹੈਗਾ ਮਰਜੀਵੜਿਆਂ ਦਾ ਜਥਾ ਇਸ ਦਾ ਹਿੱਸਾ ਹੈਗੇ ਨੇ, ਮਨਜੀਤ ਸਿੰਘ ਵੀ ਇਸ ਜਥੇ ਦਾ ਹਿੱਸਾ ਨੇ, ਲੱਖਾ ਸਿੰਘ ਵੀ ਇਸ ਜਥੇ ਦਾ ਹਿੱਸਾ ਨੇ। ਬਹੁਤ ਸਾਰੇ ਨਾਮ ਨੇ, ਤਕਰੀਬਨ ਇੱਕ ਸੌ ਨਾਮ ਹੈਗੇ ਨੇ। ਔਰ ਇਹ ਮਰਜੀਵੜਿਆਂ ਦਾ ਜਥਾ ਜਿਹੜਾ ਹੈਗਾ, ਜਿਨ੍ਹਾਂ ਦੇ ਵਿੱਚ ਇਕਬਾਲ ਸਿੰਘ, ਹਰਭਜਨ ਸਿੰਘ, ਸੰਤੋਖ ਸਿੰਘ, ਗੁਰਬਿੰਦਰ ਸਿੰਘ, ਸੂਬਾ ਸਿੰਘ, ਲਖਵੀਰ ਸਿੰਘ, ਅਜਮੇਰ ਸਿੰਘ, ਸੁਖਪਾਲ ਸਿੰਘ, ਬਲਵਿੰਦਰ ਸਿੰਘ, ਨਿਸ਼ਾਨ ਸਿੰਘ, ਪ੍ਰਦੀਪ ਸਿੰਘ ਤੋਂ ਹੀ ਹੈਗੇ ਨੇ, ਤਰਨਤਾਰਨ ਡਿਸਟ੍ਰਿਕਟ ਤੋਂ ਵੀ ਹੈਗੇ ਨੇ। ਦੇ ਵਿੱਚ ਦੁਆਬੇ ਦੀ ਭਾਗੀਦਾਰੀ, ਮਾਝੇ ਦੀ ਭਾਗੀਦਾਰੀ ਜਿਹੜੀ ਹੈਗੀ ਆ ਦੂਜਿਆਂ ਦੇ ਮੁਕਾਬਲੇ ਵੱਧ ਹੈਗੀ ਆ। ਮਾਝੇ ਦੀ ਭਾਗੀਦਾਰੀ ਤਕਰੀਬਨ ਤਕਰੀਬਨ ਇਸ ਪਹਿਲੇ ਜਥੇ ਦੇ ਵਿੱਚ ਸੱਤਰ ਫੀਸਦ ਤੋਂ ਵੱਧ ਹੈਗੀ ਆ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਇੱਕ ਪਾਸੇ ਜਥਾ ਅੱਗੇ ਵਧ ਰਿਹਾ ਤੇ ਦੂਜੇ ਪਾਸੇ ਲਗਾਤਾਰ ਸਤਨਾਮ ਵਾਹਿਗੁਰੂ ਦਾ ਜਾਪ ਵੀ ਹੋ ਰਿਹਾ। ਔਰ ਮੇਰੇ ਬਿਲਕੁਲ ਸੱਜੇ ਪਾਸੇ ਤੁਸੀਂ ਦੇਖੋਗੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਜਾਬਤੇ ਦੇ ਵਿੱਚ ਨੇ ਪੂਰੇ ਤਰੀਕੇ ਨਾਲ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਹਾ ਗਿਆ ਸੀ ਤੁਸੀਂ ਜਾਬਤੇ ਦੇ ਵਿੱਚ ਰਹਿਣਾ ਹੈ, ਕਿਸੇ ਨੇ ਵੀ ਅੱਗੇ ਨਹੀਂ ਵਧਣਾ, ਕਿਸੇ ਨੇ ਵੀ ਅੱਗੇ ਹੋ ਕੇ ਅਜਿਹੀ ਕੋਈ ਹਰਕਤ ਨਹੀਂ ਕਰਨੀ ਜਾਂ ਅਜਿਹੀ ਕੋਈ ਗਰਮਜੋਸ਼ੀ ਨਹੀਂ ਦਿਖਾਉਣੀ ਕਿ ਜਿਸ ਨਾਲ ਤਾਇਨਾਤ ਫੋਰਸ ਜਿਹੜੀ ਹੈਗੀ ਡਿਪਲੋਏ ਕੀਤੀ ਗਈ ਉਹਨਾਂ ਨੂੰ ਕੋਈ ਮੌਕਾ ਅਜਿਹਾ ਮਿਲੇ ਕਿ ਉਹ ਕੋਈ ਤੁਹਾਡੇ ਤੇ ਅਥਰੂ ਗੈਸ ਚਲਾਉਣ ਜਾਂ ਤੁਹਾਡੇ ਤੇ ਪਿਛਲੀ ਵਾਰ ਵਾਂਗੂ ਜਿਹੜਾ ਹੈਗਾ ਗੋਲੇ ਦਾਗੇ ਗਏ ਸੀ, ਅਥਰੂ ਗੈਸ ਦੇ ਗੋਲੇ ਦਾਗੇ ਗਏ ਸੀ, ਉਸ ਤਰੀਕੇ ਦਾ ਕੁਝ ਹੋਵੇ। ਔਰ ਇੱਕ ਸੰਜੀਦ ਸੰਜੀਦਗੀ ਦੇ ਨਾਲ ਜਿਹੜਾ ਹੈਗਾ ਉਹ ਨਿਭਾਇਆ ਜਾ ਰਿਹਾ, ਸੰਜੀਦਗੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ। ਸੰਜੀਦਗੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਕਿਸਾਨ ਵੀ ਸਾਹਮਣੇ ਆ ਰਹੇ ਨੇ। ਔਰ ਹਾਲੇ ਤੱਕ ਜਿਹੜਾ ਪਹਿਲਾ ਜਥਾ ਮਰਜੀਵੜਿਆਂ ਦੇ ਰੂਪ ਦੇ ਵਿੱਚ ਭੇਜਿਆ ਗਿਆ, ਇੱਕ ਸੌ ਇੱਕ ਕਿਸਾਨ ਉਸ ਜਥੇ ਦਾ ਹਿੱਸਾ ਨੇ, ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਮਿਲੀ। ਤਕਰੀਬਨ ਹਰ ਰੋਜ਼ ਜਿਹੜਾ ਹੈਗਾ ਚਾਲੀ ਕਿਲੋਮੀਟਰ ਦਾ ਫਾਸਲਾ ਤੈਅ ਕੀਤਾ ਜਾਵੇਗਾ ਇਹਨਾਂ ਕਿਸਾਨ ਆਗੂਆਂ ਵੱਲੋਂ। ਨੌਂ ਦਸੰਬਰ ਨੂੰ ਪਾਣੀਪਤ ਪਹੁੰਚਣਗੇ। ਅੱਜ ਦੇ ਛੇ ਦਸੰਬਰ ਨੂੰ ਜਿਹੜਾ ਹੈਗਾ ਇਸ ਮਰਜੀਵੜਿਆਂ ਦੇ ਜਥੇ ਦੀ ਪਹਿਲੇ ਜਥੇ ਦਾ, ਜਿਸ ਦਾ ਨਾਮ ਮਰਜੀਵੜਿਆਂ ਦਾ ਜਥਾ ਰੱਖਿਆ ਗਿਆ, ਉਸ ਨੂੰ ਕਿਸਾਨਾਂ ਵੱਲੋਂ ਡਰੋਨ ਨੂੰ ਜਿਹੜਾ ਹੈਗਾ ਭੇਜ ਦਿੱਤਾ ਗਿਆ। ਤਸਵੀਰਾਂ ਵੇਖ ਰਹੇ ਹੋ, ਨਜ਼ਰਸਾਨੀ ਕੀਤੀ ਜਾ ਰਹੀ ਹੈ ਕਿ ਜਦੋਂ ਕਿਸਾਨ ਆਗੂ ਇੱਥੋਂ ਜਾ ਰਹੇ ਨੇ ਤਾਂ ਸਾਰੀਆਂ ਤਸਵੀਰਾਂ ਇਸ ਇਤਿਹਾਸਕ ਇਹ ਤਸਵੀਰਾਂ ਇਸ ਕੈਮਰੇ ਦੇ ਵਿੱਚ ਕੈਦ ਹੋਣ। ਔਰ ਇਹ ਵੀ ਕਿਹਾ ਗਿਆ ਕਿ ਡਰੋਨ ਕਿਸਾਨ ਆਗੂਆਂ ਵੱਲੋਂ ਭੇਜਿਆ ਗਿਆ, ਕੋਈ ਵੀ ਇਸ ਡਰੋਨ ਨੂੰ ਲੈ ਕੇ ਜਿਵੇਂ ਪਿਛਲੀ ਵਾਰ ਪਤੰਗ ਚੜਾ ਕੇ ਡਰੋਨ ਸਿੱਟੇ ਗਏ ਸੀ, ਇਹ ਪਹਿਲਾਂ ਕਿਹਾ ਗਿਆ ਕੋਈ ਪੈਨਿਕ ਕ੍ਰੀਏਟ ਨਾ ਹੋਵੇ, ਇਸ ਤਰੀਕੇ ਦਾ ਕੋਈ ਮਾਹੌਲ ਇਸ ਡਰੋਨ ਨੂੰ ਲੈ ਕੇ ਨਾ ਹੋਵੇ ਕਿ ਕੋਈ ਗੱਲਬਾਤ ਹੋ ਜਾਵੇ। ਇਸੇ ਕਰਕੇ ਪਹਿਲਾਂ ਹੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ, ਡਰੋਨ ਕਿਸਾਨਾਂ ਵੱਲੋਂ ਹੀ ਭੇਜਿਆ ਗਿਆ ਹੈਗਾ। ਲਗਾਤਾਰ ਨਾਮ ਜਾਪ ਕੀਤਾ ਜਾ ਰਿਹਾ ਹੈ। ਜਥਾ ਜਿਹੜਾ ਹੈਗਾ ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਪਹਿਲੇ ਜਥੇ ਦੀ ਸ਼ੁਰੂਆਤ ਹੋਈ ਹੈ, ਪਹਿਲੇ ਜਥੇ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਇਸ ਜਥੇ ਦੇ ਵਿੱਚ ਤਕਰੀਬਨ ਇੱਕ ਸੌ ਇੱਕ ਜਿਹੜਾ ਹੈਗਾ ਉਹ ਕਿਸਾਨ, ਇੱਕ ਸੌ ਇੱਕ ਕਿਸਾਨ ਸ਼ਾਮਲ ਨੇ। ਮਰਜੀਵੜਿਆਂ ਦਾ ਨਾਮ ਇਸ ਜਥੇ ਨੂੰ ਦਿੱਤਾ ਗਿਆ ਹੈ। ਔਰ ਫਰਵਰੀ ਮਹੀਨੇ ਤੋਂ ਇਹ ਜਿਹੜੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਜਿਹੜੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਅੰਦੋਲਨ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ ਸੀ। ਔਰ ਹੈਗਾ ਇਸ ਦੇ ਵਿੱਚ ਇੱਕ ਕਿਸਾਨ ਦੀ ਖਨੌਰੀ ਬਾਰਡਰ ਤੇ ਸ਼ਹੀਦ ਵੀ ਹੋਏ ਸੀ, ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਸੀ। ਤਾਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਕਿਸਾਨ ਦਿੱਲੀ ਕੂਚ ਕਰ ਰਹੇ ਨੇ। ਪਹਿਲਾ ਜਥਾ ਇੱਕ ਸੌ ਇੱਕ ਕਿਸਾਨਾਂ ਦੇ ਰੂਪ ਦੇ ਵਿੱਚ ਦਿੱਲੀ ਨੂੰ ਕੂਚ ਕਰ ਰਿਹਾ। ਮਰਜੀਵੜਿਆਂ ਦਾ ਨਾਮ ਦਿੱਤਾ ਗਿਆ ਪਹਿਲੇ ਜਥੇ ਨੂੰ। ਅੱਜ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਅੱਜ ਚਾਹੇ ਸ਼ੰਭੂ ਬੈਰੀਅਰ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਉੱਥੋਂ ਉਸ ਦਿਨ ਨੂੰ ਮਨਾਇਆ ਵੀ ਜਾ ਰਿਹਾ ਔਰ ਸ਼ਹਾਦਤ ਨੂੰ ਪ੍ਰਣਾਮ ਵੀ ਕੀਤਾ ਜਾ ਰਿਹਾ। ਦੂਜੇ ਪਾਸੇ ਇਸ ਮੌਕੇ ਤੇ ਪਹਿਲਾ ਜਥਾ ਜਿਹੜਾ ਹੈਗਾ ਦਿੱਲੀ ਵੱਲ ਕੂਚ ਕਰ ਰਿਹਾ ਹੈ। ਕੈਮਰਾਮੈਨ ਪਰਮਿੰਦਰ ਦੇ ਨਾਲ ਰਮਨਦੀਪ, ਅਨਮਿਊਟ ਟੀਵੀ, ਸ਼ੰਭੂ ਬੈਰੀਅਰ।